ਨਾ ਲੈ ਕੇ ਗਈ, ਫੇਰ ਉਹਨੇ ਗੁੱਸੇ ਹੋ ਜਾਣਾ, ਕਹਿਣਾ ਮੈਨੂੰ ਲੈ ਕੇ ਨਹੀਂ ਗਈਆਂ।
ਮਾਈਕ ਨਹੀਂ ਚੱਲਦਾ ਵੀ ਤੁਹਾਡਾ।
ਜੀਤੀ ਨੀ ਕੁੜੇ ਜੀਤੀ, ਇੱਕ ਤੈਨੂੰ ਸੁਣਦਾ ਨਹੀਂ ਛੇਤੀ, ਪਤਾ ਨਹੀਂ ਕਿੱਥੇ ਬਿਜ਼ੀ ਰਹਿੰਦੀ ਹੈ। ਜੀਤੀ।
ਸਤਿ ਸ਼੍ਰੀ ਅਕਾਲ ਭੈਣੋ। ਸਤਿ ਸ਼੍ਰੀ ਅਕਾਲ। ਵਧੀਆ, ਠੀਕ ਆ, ਤੁਸੀਂ ਸੁਣਾਓ? ਕਿੰਨੀਆਂ ਸੋਹਣੀਆਂ ਲੱਗਦੀਆਂ ਤੁਸੀਂ, ਫੁਲਕਾਰੀਆਂ ਲਈਆਂ, ਪਰਾਂਦੇ ਪਾਏ, ਟਿੱਕੇ ਲਾਏ। ਨਹੀਂ, ਮੈਂ ਨਹੀਂ ਤਿਆਰ ਹੋਈ। ਨਹੀਂ, ਮੈਂ ਨਹੀਂ ਤਿਆਰ ਹੋਈ। ਤੁਹਾਨੂੰ ਪਤਾ ਹੀ ਆ, ਮੈਂ ਤਾਂ ਆਪਣੀ ਸੱਸ ਤੋਂ ਪੁੱਛੇ ਬਿਨਾਂ ਆ ਨਹੀਂ ਸਕਦੀ, ਜਾ ਨਹੀਂ ਸਕਦੀ ਕਿਤੇ। ਤੁਹਾਨੂੰ ਪਤਾ ਹੀ ਆ ਕਿੰਨਾ ਕੱਬਾ ਸੁਭਾਅ ਆ। ਹਾਂ, ਮੈਨੂੰ ਮੈਨੂੰ ਤਾਂ ਪੁੱਛਣਾ ਹੀ ਪੈਣਾ ਆ।
ਚੱਲ ਕੋਈ ਨਾ, ਏਦਾਂ ਕਰ, ਤੂੰ ਪੁੱਛ ਲਾ ਤੇ ਜਲਦੀ ਜਲਦੀ ਆ ਜਾ, ਲੇਟ ਨਾ ਹੋ ਜਾਈਂ। ਅਸੀਂ ਤੇਰੇ ਉੱਥੇ ਉਡੀਕਦੀਆਂ ਹੁਣ ਤੈਨੂੰ, ਠੀਕ ਹੈ? ਜਲਦੀ ਕਰ ਹੁਣ ਜਰਾ, ਠੀਕ ਹੈ?
ਇਹ ਕਿੰਨੀਆਂ ਸੋਹਣੀਆਂ ਲੱਗਦੀਆਂ ਸੀ, ਕਿੰਨੀਆਂ ਸੋਹਣੀਆਂ ਲੱਗਦੀਆਂ ਸੀ। ਸੋਹਣੇ ਸੋਹਣੇ ਸੂਟ ਪਾਏ, ਫੁਲਕਾਰੀਆਂ ਲਈਆਂ, ਪਰਾਂਦੇ ਪਾਏ। ਮੇਰਾ ਵੀ ਬੜਾ ਦਿਲ ਕਰਦਾ ਜਾਣ ਨੂੰ। ਕਿੱਦਾਂ ਕਰਾਂ? ਆਪਣੀ ਸੱਸ ਤੋਂ ਪੁੱਛੇ ਬਿਨਾਂ ਤਾਂ ਮੈਂ ਘਰ ਤੋਂ ਬਾਹਰ ਪੈਰ ਨਹੀਂ ਪਾਉਂਦੀ, ਤੇ ਮੈਂ ਹੁਣ ਕਿੱਦਾਂ ਕਰਾਂ? ਇੱਦਾਂ ਕਰਦੀ ਆ, ਸੱਸ ਆਪਣੀ ਸੱਸ ਲਈ ਨਾ ਚਾਹ ਬਣਾਉਂਦੀ ਆ ਕੜਕ ਦੀ, ਫੇਰ ਮਨਾਉਂਦੀ ਆ, ਫੇਰ ਗੱਲ ਕਰਦੀ ਆ, ਸ਼ਾਇਦ ਮੰਨ ਹੀ ਜਾਣ।
ਫੜ ਲਾ ਹੁਣ, ਹੁਣ ਫੜ ਕੇ ਇੱਥੇ ਰੱਖ, ਫੜ ਕੇ ਲਾ ਦੇ ਮੋਰੇ। ਮਾਈਕ ਲਾ ਦੇ, ਲਾ ਜਲਦੀ ਲਾ ਦੇ, ਲਾ ਦੇ ਤੂੰ।
ਮੰਮੀ, ਆ ਲਓ ਚਾਹ ਪੀ ਲਓ, ਤੁਹਾਡੇ ਮਨਪਸੰਦ ਚਾਹ ਬਣਾਈ ਆ।
ਲਿਆ ਕੁੜੇ, ਅੱਜ ਟਾਈਮ ਨਾਲ ਹੀ ਚਾਹ ਬਣਾ ਲਈ।
ਹਾਂਜੀ ਮੰਮੀ, ਤੁਸੀਂ ਪੀ ਕੇ ਦੇਖੋ ਕਿੰਨੀ ਸਵਾਦ ਬਣਾਈ ਆ।
ਚਾਹ ਤਾਂ ਸੱਚੀ ਬਹੁਤ ਸਵਾਦ ਬਣਾਈ ਆ। ਹੈ ਨਾ, ਹੁਣ ਮੇਰੇ ਸਿਰਹਾਣੇ ਖੜੀ ਰਹੇਂਗੀ? ਕੰਮ ਕਾਰ ਕਰ ਲਾ ਕੋਈ, ਦੇਖ ਲੈ ਜਾ ਕੇ।
ਮੰਮੀ, ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ। ਉਹ ਨਾ ਸ਼ਿੰਦੋ ਮਿੰਦੋ ਆਈਆਂ ਸੀ ਅੱਜ ਆਪਣੇ ਘਰ, ਆਪਣੇ ਪਿੰਡ ਨਾ ਤੀਆਂ ਲੱਗੀਆਂ ਆ, ਤੇ ਤੀਆਂ ਤੇ ਉਹ ਸੋਹਣੀਆਂ ਸੋਹਣੇ ਤਿਆਰ ਹੋ ਕੇ ਚੱਲੀਆਂ ਆ, ਤੇ ਮੇਰਾ ਵੀ ਬਹੁਤ ਦਿਲ ਕਰਦਾ ਮੰਮੀ, ਮੈਂ ਵੀ ਜਾ ਆਵਾਂ।
ਕੁੜੇ ਕੁੜੀਏ, ਉਹ ਤਾਂ ਹੈਗੀਆਂ ਵਿਹਲੀਆਂ, ਤੂੰ ਉੱਥੇ ਕਿੱਥੇ ਉਹਨਾਂ ਵਿਹਲੜਾਂ ਦੇ ਮਗਰ ਲੱਗ ਕੇ ਤੀਆਂ ਕਾਹਦੀਆਂ ਤੀਆਂ? ਨਾਲੇ ਨੂੰਹਾਂ ਧੀਆਂ ਦੀਆਂ, ਨੂੰਹਾਂ ਦੀਆਂ ਕਾਹਦੀਆਂ ਤੀਆਂ ਹੁੰਦੀਆਂ? ਚੁੱਲ੍ਹਾ ਚੌਂਕਾ ਸਾਰਾ ਸਾਂਭਣ ਵਾਲਾ ਪਿਆ, ਰੋਟੀ ਟੁੱਕ ਦਾ ਕੰਮ ਸਾਰਾ ਪਿਆ, ਭਾਂਡਾ ਟੀਂਡਾ ਸੋਧਣਾ। ਕੋਈ ਪੁੱਤ ਤੀਆਂ ਤੂਆਂ ਨਹੀਂ ਹੈਗੀਆਂ, ਠੀਕ ਹੈ? ਆਪਣਾ ਜਾ ਕੇ ਰਸੋਈ ਦਾ ਕੰਮ ਕਰ, ਅਸੀਂ ਨਹੀਂ ਜਾਣਾ ਐਵੇਂ ਵਿਹਲੜਾਂ ਦੇ ਮਗਰ ਲੱਗ ਕੇ।
ਕੁੜੇ ਰਤਨ ਕੋਰੇ ਘਰੇ ਹੀ ਆ।
ਕੁੜੇ ਆ ਜਾ ਤੈਨੂੰ, ਆ ਜਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ, ਠੀਕ ਆ?
ਹਾਲ ਚਾਲ ਕਾਹਦੇ ਭੈਣੇ, ਗੋਡੇ ਦੁਖਦੇ ਆ, ਕੀ ਕਰਾਂ, ਦਵਾਈਆਂ ਤੇ ਤੁਰੇ ਫਿਰਦੇ ਆ, ਕੀ ਕਰੀਏ, ਅੱਜ ਕੱਲ ਆਹ ਹੀ ਹਾਲ ਆ ਸਾਰਿਆਂ ਦਾ। ਹਾਲ ਚਾਲ ਤੇਰੇ ਸਾਹਮਣੇ ਹੀ ਆ ਭੈਣੇ।
ਨਾ ਗੋਡੇ ਗਿੱਟੇ ਦੁਖਦੇ ਆ ਤਾਂ ਵੀ ਐਡੀ ਧੁੱਪ 'ਚ ਕਿੱਥੇ ਤੁਰੀ ਫਿਰਦੀ ਆ ਤੂੰ?
ਤੇ ਆ ਤੀਆਂ ਦਾ ਪ੍ਰੋਗਰਾਮ ਨਹੀਂ ਆਪਣੇ ਪਿੰਡ 'ਚ ਲੱਗਿਆ ਆ, ਉੱਥੇ ਆਪਣੀ ਨੂੰਹ ਨੂੰ ਛੱਡ ਕੇ ਆਈ ਆ। ਕਹਿੰਦੀ ਮੈਂ ਤੀਆਂ ਤੇ ਜਾਣਾ ਆ। ਮੈਂ ਕਿਹਾ ਚੱਲ ਹੋਊ, ਉਹ ਕੁੜੀ ਆ, ਦੋ ਘੰਟੇ ਉਹਨਾਂ ਦੇ ਵਿੱਚ ਜਰੀ ਹੱਸ ਖੇਡ ਲਊਗੀ, ਉੱਥੇ ਛੱਡ ਕੇ ਆਈ ਆ।
ਨਾ ਤੂੰ ਕਿਹੜੇ ਪਖੰਡਾਂ 'ਚ ਪਈਓ ਇਹ ਹੈ? ਏਦਾਂ ਨੀ ਬਾਹਲੀਆਂ ਸਿਰ ਤੇ ਚੜਾਈ ਦੀਆਂ ਨੋਹਾਂ, ਨੋਹਾਂ ਚੌਂਕਿਆਂ ਚੁੱਲ੍ਹਿਆਂ 'ਚ ਸੋਹਣੀਆਂ ਲੱਗਦੀਆਂ ਆ।
ਇਹ ਚੱਲ ਹੋਊ ਕੁੜੇ, ਸਾਰਾ ਸਾਲ ਚੌਂਕਿਆਂ ਚੁੱਲ੍ਹਿਆਂ 'ਚ ਹੀ ਰਹਿਣਾ ਉਹਨੀ ਹੋਊ, ਉਹ ਵੀ ਨਮਾਣੀਆਂ ਘੜੀ ਹੱਸ ਖੇਡ ਲੈਣਗੀਆਂ। ਹੁਣ ਤੇਰੀ ਨੂੰਹ ਹੈ ਨਹੀਂ, ਪਾਣੀ ਪਿਲਾਵੇ ਮੈਨੂੰ।
ਕੁੜੇ ਜੀਤੀ,
ਹਾਂਜੀ ਮੰਮੀ, ਆਈ।
ਆ ਤੇਰੀ ਤਾਈ ਆਈ ਆ, ਪੁੱਤ ਪਾਣੀ ਲਿਆ।
ਸਤਿ ਸ਼੍ਰੀ ਅਕਾਲ ਤਾਈ ਜੀ, ਪੈਰੀ ਪੈਂਦੀ ਆ।
ਸਤਿ ਸ੍ਰੀ ਅਕਾਲ ਪੁੱਤ, ਸੁਖੀ ਰਹਿ, ਖੁਸ਼ ਰਹਿ।
ਪਾਣੀ ਪੀ ਲਓ, ਮੰਮੀ, ਆਏ ਤੁਸੀਂ।
ਕੁੜੇ ਤੂੰ ਨਹੀਂ ਗਈ ਤੀਆਂ ਤੇ?
ਨਹੀਂ, ਮੈਂ ਨਹੀਂ ਗਈ।
ਕੁੜੇ ਇਹ ਨਹੀਂ ਗਈ ਤੀਆਂ ਤੇ?
ਨਾ, ਇਹਦਾ ਨੂੰਹਾਂ ਦਾ ਕਾਹਦਾ ਕੰਮ, ਤੀਆਂ ਦਾ ਕੰਮ ਕਿਹਨੇ ਕਰਨਾ? ਸਾਰਾ ਸਾਡਾ ਰੋਟੀ ਟੁੱਕ ਰਸੋਈ ਸਾਰਾ ਸਾਂਭਣਾ, ਉਹ ਕਿਹਨੇ ਕਰਨਾ?
ਨਹੀਂ, ਰੋਟੀ ਟੁੱਕ ਸਾਰਾ ਸਾਲ ਹੁੰਦਾ, ਇੱਕ ਦਿਨ ਤਾਂ ਇਹਨਾਂ ਦੇ ਖੇਡਣ ਦਾ ਦਿਨ ਹੁੰਦਾ, ਹੱਸਣ ਖੇਡਣ ਦਾ। ਚੱਲ ਹੋਊ, ਇਹ ਵਿਚਾਰੀਆਂ ਕਿਤੇ ਬੱਝੀਆਂ ਪਈਆਂ ਸਾਡੇ ਕੰਮਾਂ ਨਾਲ। ਹੋਊ, ਇੱਕ ਦਿਨ ਇਹਨੂੰ ਜਾ ਲੈਣ ਦੇਣਾ ਸੀ ਹੱਸਣ ਖੇਡਣ ਦਾ। ਆਪਣਾ ਸੁਭਾਅ ਚੇਂਜ ਕਰ, ਹੁਣ ਆਪਾਂ ਅੱਗੇ ਵਾਲੇ ਨਹੀਂ ਗੇ। ਜੇ ਸਾਨੂੰ ਇਜਾਜ਼ਤਾਂ ਨਹੀਂ ਮਿਲੀਆਂ, ਆਪਾਂ ਇਹਨਾਂ ਨੂੰ ਵੀ ਨਾ ਜਾਣ ਦਈਏ।
ਨੀ ਗੱਲ ਸੁਣ, ਨੱਚਣ ਟੱਪਣ ਦੀ ਕਿਹੜੀ ਗੱਲ ਆ? ਜੇ ਨੱਚਣਾ ਟੱਪਣਾ ਹੋਊਗਾ, ਹੋਰ ਚੌਂ ਦਿਨਾਂ ਨੂੰ ਮੇਰੇ ਭਤੀਜੇ ਦਾ ਵਿਆਹ ਆ, ਉੱਥੇ ਆਹ ਕੀ ਕਹਿੰਦੇ ਆ ਡੀਜਾ ਡੂਜਾ ਜਿਹਾ ਲੱਗਣਾ ਉੱਥੇ, ਉੱਥੇ ਨੱਚ ਲਵੇ ਜਿੰਨਾ ਮਰਜ਼ੀ।
ਕੁੜੇ ਮੇਰੀ ਸੁਣ ਗੱਲ, ਨਹੀਂ ਉੱਥੇ ਬਗਾਨੇ ਬੰਦਿਆਂ 'ਚ ਖਾਧੀ ਪੀਤੀ 'ਚ ਨੱਚਦੀ ਚੰਗੀ ਲੱਗੂ? ਨਹੀਂ ਇੱਥੇ ਤਾਂ ਆਪਣੀਆਂ ਨੌਹਾਂ ਧੀਆਂ ਆ ਸਾਰੀਆਂ, ਉਹਦੇ ਹਾਣ ਪਰਵਾਣ ਦੀਆਂ ਇੱਕੋ ਜਿਹੀਆਂ ਨਾ, ਉੱਥੇ ਬਗਾਨਿਆਂ ਸ਼ਰਾਬੀਆਂ 'ਚੋਂ ਚੰਗੀ ਲੱਗੂ ਨੱਚਦੀ ਹੈ?
ਮੰਮੀ, ਦੀਦੀ ਦਾ ਫੋਨ ਆਇਆ, ਲੋ ਗੱਲ ਕਰ ਲਓ।
ਅੱਛਾ ਅੱਛਾ, ਹੈਲੋ, ਹਾਂ ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹਾਂ ਕਿੱਦਾਂ, ਠੀਕ ਆ? ਅੱਛਾ, ਨੀ ਲੈ ਮੇਰੀ ਧੀ ਤੀਆਂ ਤੇ ਚੱਲੀ ਆ, ਜਾਇਆ ਜਾਇਆ ਜਾਇਆ। ਅੱਛਾ ਹਾਂ, ਤੂੰ ਏਦਾਂ ਕਰੀ, ਸੋਹਣਾ ਜਿਹਾ ਸੂਟ ਪਾ ਕੇ ਜਾਈ ਚੰਗਾ। ਹਾਂ ਤਿਆਰ ਤਿਰ ਹੋ ਕੇ ਮੇਰਾ ਪੁੱਤ, ਤੇ ਫੋਟੋ ਭੇਜੀ ਮੈਨੂੰ ਚੰਗਾ, ਮੈਂ ਜੀਤੀ ਨੂੰ ਕਹੂੰਗੀ ਉਹ ਆਹ ਤਾਤੇ ਮਣਾ ਮੋਬਾਈਲ ਜਿਹਾ ਚੋਂ ਕੱਢ ਕੇ ਦਿਖਾਊਗੀ ਮੈਨੂੰ ਵੀ। ਹਾਂ ਸੋਹਣੀ ਜਿਹੀ ਤਿਆਰ ਹੋ ਕੇ ਜਾਈ ਮੇਰੀ ਧੀ। ਹੋਰ ਹੋਰ ਜਾਇਆ ਜਾਇਆ ਜਾਇਆ, ਚੰਗਾ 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 ਜਾਇਆ। ਏ ਮੇਰੀ ਕੁੜੀ ਦਾ ਫੋਨ ਸੀ, ਹੋਰ ਉਹ ਚੱਲੀ ਸੀ ਆ ਦਾਦੇ ਮੰਗਣਾ ਆਹ ਤੀਆਂ ਸੀ ਉਹਨਾਂ ਦੇ ਪਿੰਡ ਵੀ, ਤਾਂ ਕਹਿੰਦੀ ਆ ਕਿ ਮੰਮੀ ਮੈਂ ਉੱਥੇ ਚੱਲੀ ਆ, ਸਹੇਲੀਆਂ ਆਈਆਂ ਸੀ ਉਹਦੀਆਂ ਫਿਰ ਸੱਦਣ, ਤੇ ਤਾਂ ਥੋੜੀ ਗੱਲ ਕੀਤੀ, ਕਹਿੰਦੀ ਮੰਮੀ ਮੈਂ ਤੀਆਂ ਤੇ ਚੱਲੀ ਆ।
ਅੱਛਾ। ਅੱਛਾ,
ਮੈਂ ਕਿਹਾ ਚੱਲ ਜਾਇਆ, ਤੇ ਤਾਂ ਉਹ ਚੱਲੀ ਉੱਧਰ।
ਨਹੀਂ ਸੋਹਣਾ ਲੱਗਦਾ ਨਾ ਧੀਆਂ ਕੁੜੇ, ਮੇਰੀ ਸੁਣ ਗੱਲ, ਇੱਥੇ ਤੂੰ ਫਰਕ ਨਹੀਂ ਪਾਉਂਦੀ। ਆਪਣੀ ਧੀ ਨੂੰ ਤੂੰ ਕਹਿੰਦੀ ਐ ਸੋਹਣੀ ਬੋਹਣੀ ਤਿਆਰ ਹੋ ਕੇ ਜਾ, ਹੈ ਆਹ ਨੀ ਕਿਸੇ ਦੀ ਧੀ ਜਿਹਨੂੰ ਤੂੰ ਕਹਿੰਦੀ ਮੈਂ ਜਾਣ ਨਹੀਂ ਦੇਣਾ, ਹੈ ਤੇਰੀ ਧੀ ਵੀ ਉੱਥੇ ਦੀ ਨੌ ਆ ਨੌ। ਕੁੜੇ ਆਪਣਾ ਦਿਮਾਗ ਖੋਲ ਜਰੀ, ਚੰਗੀ ਸੋਚ ਚ ਕਰ। ਆਪਾਂ ਤਾਂ ਹੁਣ ਜਿੱਦਾਂ ਸੀਗਾ ਧੀ ਭੈਣੇ ਕੱਢ ਲਈ ਬੁੜੀਆਂ 'ਚ, ਹੁਣ ਗਾਂਹ ਆਪਾਂ ਨਾ ਉਦਾਂ ਦੀਆਂ ਬਣੀਏ। ਆਪਣੀ ਜਰੀ ਸੋਚ ਨੂੰ ਨਵੇਂ ਸਿਰੇ ਜੋੜ। ਆਪਣਾ ਤਾਂ ਇਹਨਾਂ ਨੇ ਹਾਲ ਚਾਲ ਪੁੱਛਣਾ ਆ, ਆ ਕਿੱਥੇ ਗੋਡੇ ਗਿੱਟੇ ਰਹਿ ਗਏ ਸਾਡੇ, ਭਲਕ ਨੂੰ ਸਾਨੂੰ ਇਹ ਨਹੀਂ ਦੇਖਣਾ ਆ। ਜੇ ਅੱਜ ਆਪਾਂ ਇਹਨਾਂ ਦਾ ਚਾਅ ਲੜ ਪੂਰਾ ਕਰਾਂਗੇ, ਇਹਨਾਂ ਦਾ ਮੱਥਾ ਸਹੀ ਰਹੂਗਾ। ਜਾ ਲੈਣ ਦੇ ਤੂੰ।
ਚੰਗਾ ਚੰਗਾ, ਇਹ ਤੂੰ ਤਾਂ ਮੇਰਾ ਦਿਮਾਗ ਖੋਲ ਦਿੱਤਾ। ਮੈਂ ਤਾਂ ਨਾਤੇ ਮੰਗਾਉਣਾ ਉਹ ਸੋਚ ਹੀ ਮੇਰੀ ਹੋਰ ਰੱਖ ਕੇ ਬੈਠੀ ਸੀ ਮੈਂ। ਹੈਂ, ਤੂੰ ਏਦਾਂ ਕਰ ਭੈਣੇ, ਉਹ ਆਈਆਂ ਸੀ ਪਹਿਲਾਂ ਬਖਸ਼ੋ ਦੀਆਂ ਨੂੰਹਾਂ ਸੱਦਣ ਇਹਨੂੰ, ਤੇ ਮੈਂ ਤਾਂ ਭੇਜੀ ਨੀ। ਤੇ ਤੂੰ ਹੁਣ ਦੋ ਮਿੰਟ ਇੱਥੇ ਬੈਠ, ਤੇ ਮੈਂ ਵਹੁਟੀ ਨੂੰ ਕਹਿੰਦੀ ਤਿਆਰ ਹੋਵੇ ਤੇ ਆਪਾਂ ਛੱਡ ਕੇ ਆਉਨੇ ਆ। ਹੈਂ, ਬੈਠ ਦੋ ਮਿੰਟ। ਕੁੜੇ ਜੀਤੀ, ਗੱਲ ਸੁਣ ਪੁੱਤ।
ਹਾਂਜੀ ਮੰਮੀ। ਹਾਂਜੀ ਮੰਮੀ।
ਪੁੱਤ ਤੂੰ ਏਦਾਂ ਕਰ, ਤਿਆਰ ਹੋ ਮੇਰਾ ਪੁੱਤ, ਤੇ ਮੈਂ ਤੈਨੂੰ ਛੱਡ ਕੇ ਆਵਾਂ ਤੀਆਂ ਤੇ।
ਅੱਛਾ ਮੰਮੀ, ਸੱਚੀ ਤੀਆਂ ਤੇ?
ਹੋਰ ਤੂੰ ਸੋਹਣਾ ਜਿਹਾ ਸੂਟ ਪਾ ਕੇ ਤਿਆਰ ਹੋ, ਤੇ ਮੈਂ ਤੈਨੂੰ ਉੱਥੇ ਛੱਡ ਕੇ, ਮੈਂ ਤੇਰੀ ਤਾਈ ਨੂੰ ਕਿਹਾ ਦੋ ਮਿੰਟ ਬੈਠ ਤੇ ਤੈਨੂੰ ਛੱਡ ਕੇ ਆਉਨੇ ਆ।
ਠੀਕ ਆ ਮੰਮੀ, ਮੈਂ ਨਵਾਂ ਸੂਟ ਪਾ ਕੇ ਆਉਂਦੀ।
ਹਾਂ, ਸੂਟ ਸੋਹਣਾ ਜਿਹਾ ਪਾ ਕੇ ਤਿਆਰ ਹੋ ਕੇ ਆ ਛੇਤੀ।
ਚੱਲ ਕੁੜੀ ਵੀ ਖੁਸ਼ ਹੋ ਗਈ। ਆ ਉਹ ਤੇਰਾ ਕੀ ਜਾਂਦਾ ਹੈਗਾ, ਬੰਦਿਆਂ ਨੂੰ ਨਹੀਂ ਦੱਸੀਦਾ, ਦੋ ਘੜੀਆਂ ਚ ਉਹਨੇ ਆ ਜਾਣਾ ਹੈ।
ਨੀ ਠਹਿਰ ਦੋ ਮਿੰਟ, ਉਹ ਤਿਆਰ ਹੁੰਦੀ ਆ ਤੇ ਮੈਂ ਨਾ ਉੱਥੋਂ ਫੁਲਕਾਰੀ ਲਿਆਵਾਂ ਕੱਢ ਕੇ, ਵਹੁਟੀ ਨੂੰ ਫੁਲਕਾਰੀ ਦਊਂਗੀ ਤੇ ਫੁਲਕਾਰੀ ਲੈ ਕੇ ਟੌਰ ਕੱਢ ਕੇ ਜਾਊਗੀ ਉਹ ਵੀ। ਚੰਗਾ।
ਮੰਮੀ ਦੇਖੋ ਮੈਂ ਤਿਆਰ ਹੋ ਗਈ, ਮੈਂ ਸੋਹਣੀ ਲੱਗਦੀ?
ਲੈ, ਮੇਰੀ ਧੀ ਤਾਂ ਬਹੁਤ ਸੋਹਣੀ ਲੱਗਦੀ ਆ। ਹਾਂ,
ਮੰਮੀ ਆਹ ਫੁਲਕਾਰੀ ਕਿਹਦੇ ਲਈ ਆ?
ਇਹ ਪੁੱਤ ਤੇਰੇ ਵਾਸਤੇ।
ਹੈ ਸੱਚੀ ਮੰਮੀ?
ਹੋਰ ਲੈ ਤੇ ਫੜ ਤੂੰ ਫੁਲਕਾਰੀ ਲੈ ਕੇ, ਤੇ ਮੈਂ ਤੈਨੂੰ ਛੱਡ ਕੇ ਆਉਣੀ ਆ।
ਮੰਮੀ ਇਹ ਤਾਂ ਮੇਰੇ ਬਾਲੀ ਜੱਚੂਗੀ, ਇਹ ਤਾਂ ਬਹੁਤ ਸੋਹਣੀ ਆ।
ਚੱਲ ਮੈਂ ਤੈਨੂੰ ਫਿਰ ਛੱਡ ਕੇ ਆਵਾਂ ਉੱਥੇ। ਹੈਂ, ਹਾਂ, ਆ ਜਾ ਕੁੜੀ ਚੰਨੋ, ਇਹਨੂੰ ਮਾੜਾ ਜਿਹਾ ਛੱਡ ਆਈਏ।
ਸਤਿ ਸ੍ਰੀ ਅਕਾਲ ਤਾਈ ਜੀ। ਸਤਿ ਸ੍ਰੀ ਅਕਾਲ। ਇਹ ਜੀਤੀ, ਤੂੰ ਤਾਂ ਬਹੁਤ ਸੋਹਣੀ ਲੱਗਣੀ ਆ, ਫੁਲਕਾਰੀ ਕਿੱਥੋਂ ਲਈ? ਹਾਏ ਨੀ ਕਿੱਡੀ ਸੋਹਣੀ ਆ। ਹਾਂ,
ਚੰਗਾ ਪੁੱਤ, ਹੁਣ ਇਹਨੂੰ ਵੀ ਤੁਸੀਂ ਨਾਲ ਆਪਣੇ ਨੱਚੋ ਟੱਪੋ ਤੇ ਉਹ ਤੁਸੀਂ ਆਪਣਾ ਕਰੋ ਆਪਣਾ ਮੌਜ।
ਨਹੀਂ ਨਹੀਂ ਆਂਟੀ ਜੀ, ਤਾਈ ਜੀ, ਤੁਸੀਂ ਨਹੀਂ ਜਾਣਾ ਹੈਗਾ, ਤੁਸੀਂ ਵੀ ਇੱਕ ਬੋਲੀ ਕੁਝ ਨਹੀਂ ਹੋਣ ਲੱਗਾ। ਨੀ ਕੁੜੀਓ, ਪਾ ਬੋਲੀ, ਬੋਲੀ ਪਾਓ। ਕਾਲ ਜੋਗੇ ਆਇਆ ਬੁੱਢੀ ਗਿੱਧਿਆਂ ਚ ਨੱਚਦੀ, ਕਾਲ ਜੋਗੇ ਆਇਆ ਬੁੱਢੀ ਗਿੱਧਿਆਂ ਚ ਨੱਚਦੀ,
ਜਦੋਂ ਜਵਾਨੀ ਦਾ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਦਾ ਜ਼ੋਰ ਸੀ ਵੇ ਜ਼ਾਲਮਾ,
ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ।
ਚੰਗਾ ਕੁੜੇ ਕੁੜੀਓ, ਬਸ ਸਾਡੇ ਤਾਂ ਦੁਖਦੇ ਗੋਡੇ, ਹੁਣ ਤੁਸੀਂ ਕਰੋ ਆਪਣਾ ਨਾ ਮੌਜ ਮੇਲਾ, ਅਸੀਂ ਚੱਲਦੇ ਆਂ। ਹੈਂ।
ਚੰਗਾ ਤਾਈ ਜੀ, ਤੁਸੀਂ ਬੈਠ ਕੇ ਦੇਖੋ, ਜਾਇਓ ਨਾ, ਬਹਿ ਕੇ ਰੌਣਕ ਮੇਲਾ ਦੇਖੋ ਹੁਣ ਤੁਸੀਂ। ਹਾਂ ਠੀਕ ਹੈ, ਚੰਗਾ ਚੰਗਾ ਤਾਈ ਜੀ, ਚੰਗਾ, ਸਤਿ ਸ੍ਰੀ ਅਕਾਲ। ਮਰਦਾਣੀਆਂ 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 ਨੀ ਪੇਕੇ ਦੋਨੋਂ ਭੈਣਾਂ ਨੱਚੀਏ, ਸਾਰੇ ਨੱਚੀਏ, ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ, ਦਰਾਣੀਆਂ ਜਠਾਣੀਆਂ।